ਬੋਕਰ ਪਾਰਟੀ ਦੇ ਬੰਧੂਆ ਮਜ਼ਦੂਰ, ਇੱਕ ਨੂੰ ਛੱਡ ਕੇ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ 91 ਬੰਦਿਆਂ ਨੇ ਇੱਥੇ ਨਜਾਇਜ਼ ਕਬਜ਼ਾ ਕੀਤਾ ਤੇ ਸਰਗਨਾ ਬਣਿਆ ਇਹਨਾਂ ਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ। ਤੁਸੀਂ ਸਾਰਿਆਂ ਨੇ ਤਕਰੀਬਨ ਕੱਲ ਦੀ ਜੋ ਕਾਰਵਾਈ ਹੋਈ ਆ ਇੱਥੇ ਅੰਦਰ, ਉਹ ਤੁਸੀਂ ਲਗਭਗ ਦੇਖ ਲਈ ਆ। ਮੈਨੂੰ ਪਿਛਲੇ ਪੂਰੇ 1 ਸਾਲ ਤੋਂ ਕੁਲਤਾਰ ਸਿੰਘ ਸੰਧਵਾਂ ਮਿੱਥ ਕੇ ਨਫ਼ਰਤ ਦੀ ਭਾਵਨਾ ਨਾਲ ਮੈਨੂੰ ਇੱਥੋਂ ਬੋਲਣ ਤੋਂ ਰੋਕਿਆ ਜਾ ਰਿਹਾ ਵਾ। ਔਰ ਕੱਲ ਜਿਹੜਾ ਸੀਗਾ ਜ਼ੀਰੋ ਆਵਰ, ਉਹ ਆਪੋਜੀਸ਼ਨ ਦਾ ਅਧਿਕਾਰ ਹੁੰਦਾ, ਕਿਉਂਕਿ ਜਿਹੜੇ ਸਰਕਾਰ ਵਿੱਚ ਬੈਠੇ ਨੇ ਐਮਐਲਏ ਤੇ ਮੰਤਰੀ, ਇਹ ਤਾਂ ਰੋਜ਼ ਇੱਕ ਦੂਜੇ ਨਾਲ ਮਤਲਬ ਖਾਣਾ ਖਾਂਦੇ ਨੇ, ਬੈਠਦੇ ਉੱਠਦੇ ਨੇ, ਮੀਟਿੰਗਾਂ ਕਰਦੇ ਨੇ। ਇਹ ਜ਼ੀਰੋ ਆਵਰ ਜਿਹੜਾ ਹੁੰਦਾ ਵਾ, ਸਿਫਰ ਕਾਲ, ਇਹ ਆਪੋਜੀਸ਼ਨ ਵਾਸਤੇ ਰੱਖਿਆ ਗਿਆ ਕਿ ਕੋਈ ਪੱਖ ਦਾ ਮਸਲਾ ਤੁਸੀਂ ਉਠਾਉਣਾ। ਕੀ ਮੈਂ ਉਠਾਉਣਾ ਸੀ ਮਸਲਾ? ਮੈਂ ਮਸਲਾ ਉਠਾਉਣਾ ਸੀਗਾ ਕਿ ਜਿਹੜੇ ਕਿਸਾਨਾਂ ਦੇ 100 ਕਰੋੜ ਤੋਂ ਉੱਤੇ ਲੁੱਟ ਹੋਈ ਪੰਜਾਬ ਦੇ ਵਿੱਚ, ਜਿਹੜਾ ਉਹਨਾਂ ਦਾ ਅੰਦੋਲਨ ਬੁਲਡੋਜ਼ਰ ਨਾਲ ਢਾਇਆ ਗਿਆ ਖਨੌਰੀ ਤੇ ਸ਼ੰਭੂ, ਉੱਥੇ ਉਹਨਾਂ ਦੀਆਂ 4-4 5-5 ਲੱਖ ਰੁਪਏ ਦੀਆਂ ਟਰਾਲੀਆਂ, 135 ਟਰਾਲੀਆਂ ਚੋਰੀ ਹੋਈਆਂ ਨੇ। ਉਸ ਤੋਂ ਇਲਾਵਾ ਉਹਨਾਂ ਦੇ ਏਸੀ, ਉਹਨਾਂ ਦੇ ਜਿਹੜੇ ਪੱਖੇ, ਉਹਨਾਂ ਦੇ ਗੈਸ ਚੁੱਲ੍ਹੇ, ਉਹਨਾਂ ਦਾ ਹੋਰ ਸਮਾਨ ਉਹ ਜਿਹੜਾ ਸੀਗਾ ਉਹ ਖੁਰਦ-ਬੁਰਦ ਕਰਤਾ, ਪੁਲਿਸ ਵਾਲੇ ਲੁੱਟ ਕੇ ਲੈ ਗਏ। ਬੋਕਰ ਪਾਰਟੀ ਦੇ ਜਿਹੜੇ ਸਰਪੰਚ, ਜਿਹੜੇ ਆ ਘਨੌਰ ਵਾਲੇ ਐਮਐਲਏ ਦਾ ਨਾਮ ਲੱਗ ਰਿਹਾ ਗੁਰਲਾਲ ਦਾ, ਕਿ ਉਹਦੇ ਜਿਹੜੇ ਚੇਲੇ ਸੀ ਡਿੰਪਲ ਵਰਗੇ, ਟਿੰਕਲ ਵਰਗੇ, ਕਿ ਪਤਾ ਨਹੀਂ ਟਿੰਕਲ ਕਿ ਟੀਨੂ, ਉਹਨਾਂ ਦੇ ਘਰੋਂ ਬਰਾਮਦ ਕੀਤੀਆਂ ਸਾਡੇ ਐਸਕੇਐਮ ਦੇ ਜਿਹੜੇ ਆਗੂ ਨੇ ਤੇਜਵੀਰ ਸਿੰਘ ਔਰ ਅਮਨੀਤ ਸਿੰਘ ਮਾਨ ਨੇ, ਮੰਗਟ ਨੇ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਇਹ ਮਸਲਾ ਕੱਲ ਕਿਸਾਨਾਂ ਦੀ ਲੁੱਟ ਦਾ ਉੱਥੇ ਉਠਾਉਣਾ ਸੀ। ਔਰ ਬੋਕਰ ਪਾਰਟੀ ਦਾ ਇੱਕ ਐਮਐਲਏ ਥੋੜਾ ਆਈ ਵੁੱਡ ਸੇ ਕਿ ਕਮਲਾ ਹੀ ਆ ਜਿਹੜਾ, ਕੀ ਨਾਂ ਉਹਦਾ ਹੈਗਾ, ਉਗੋਕੇ, ਉਹ ਕਹਿੰਦਾ ਹੁਣ ਸਾਡੀ ਸਰਕਾਰ ਟਰਾਲੀਆਂ ਦੀ ਚੋਰੀ ਦੀ ਤਹਿਕੀਕਾਤ ਕਰੂਗੀ। ਐਡੀ ਵਿਹਲੀ ਸਾਡੀ ਸਰਕਾਰ ਹੈ, ਮਤਲਬ 3-4 ਲੱਖ ਰੁਪਏ ਦੀ ਟਰਾਲੀ ਆ। ਇਹਦਾ ਮਤਲਬ ਪੰਜਾਬ ਦੇ ਵਿੱਚ ਅਗਰ ਕਿਸੇ ਗਰੀਬ ਬੰਦੇ ਦਾ ਜਾਂ ਕਿਸੇ ਕਿਰਤ ਕਰਨ ਵਾਲੇ ਦਾ ਕੋਈ 2-4 ਲੱਖ ਦਾ ਸਮਾਨ ਚੋਰੀ ਹੋ ਜਾਏ, ਉਹ ਸਰਕਾਰ ਉਸ ਨੂੰ ਜਵਾਬਦੇਹ ਨਹੀਂਗੀ। ਇਸ ਲਈ ਇਹ ਤਾਂ ਸਿਫਰ ਕਾਲ ਦੀ ਕਹਾਣੀ ਹੋਗੀ ਮੇਰੇ ਵੀਰੋ, ਨਹੀਂ ਬੋਲਣ ਦਿੱਤਾ। ਸਾਡੀ ਪਾਰਟੀ ਨੇ ਲੀਡਰ ਆਫ ਆਪੋਜੀਸ਼ਨ ਦੇ ਨਾਲ ਹੋ ਕੇ ਸਾਰਿਆਂ ਨੇ ਵਾਕਆਊਟ ਕੀਤਾ। ਫਿਰ ਆ ਗਿਆ ਬਾਅਦ ਦੁਪਹਿਰ ਦਾ ਟਾਈਮ ਸੀਗਾ, ਜਿਹੜਾ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਹੁੰਦੀ ਹੈ ਜੀ। ਸਾਡੀ ਪਾਰਟੀ ਨੂੰ ਲਗਭਗ 45 ਮਿੰਟ ਮਿਲੇ ਸੀਗੇ ਔਰ ਪਾਰਟੀ ਦਾ ਜਿਹੜਾ ਲੀਡਰ ਹੁੰਦਾ ਵਾ, ਉਹਨੇ ਲਿਖ ਕੇ ਭੇਜਿਆ ਸਪੀਕਰ ਕੁਲਤਾਰ ਸੰਧਵਾਂ ਨੂੰ ਕਿ ਤਿੰਨ ਬੰਦੇ ਬੋਲਣਗੇ। ਪਹਿਲੇ ਨੰਬਰ ਤੇ ਲੀਡਰ ਆਫ ਆਪੋਜੀਸ਼ਨ ਬੋਲੂਗਾ ਬਾਜਵਾ ਸਾਹਿਬ, ਫਿਰ ਬੋਲੇਗਾ ਸੁਖਪਾਲ ਸਿੰਘ ਖਹਿਰਾ, ਫਿਰ ਬੋਲੇਗਾ ਪ੍ਰਗਟ ਸਿੰਘ। ਜਦੋਂ ਬਾਜਵਾ ਸਾਹਿਬ ਦੀ ਤਕਰੀਰ ਖਤਮ ਹੋ ਗਈ, ਮੇਰੀ ਵਾਰੀ ਆ ਗਈ। ਮੈਨੂੰ ਛੱਡ ਕੇ ਉਹਨੇ ਪ੍ਰਗਟ ਸਿੰਘ ਨੂੰ ਬੁਲਾਤਾ, ਚਲੋ ਸਾਡਾ ਕੁਲੀਗ ਆ, ਮੈਂ ਕਿਹਾ ਬੋਲੋ ਤੁਸੀਂ। ਜਦੋਂ ਪ੍ਰਗਟ ਸਿੰਘ ਦਾ ਟਾਈਮ ਖਤਮ ਹੋ ਗਿਆ, 11 ਮਿੰਟ ਬਾਕੀ ਬਚਦੇ ਸੀਗੇ, ਤੇ ਜਦੋਂ ਮੈਂ ਕਿਹਾ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਖਹਿਰਾ ਸਾਹਿਬ ਦਾ ਟਾਈਮ ਹੈਗਾ, ਕਹਿੰਦਾ ਨਹੀਂ, ਇਹਨਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ, ਇਹ ਤਾਂ ਹਰ ਵਕਤ ਬੋਲਦੇ। ਮੈਂ ਤਾਂ ਬੋਲਿਆ ਨਹੀਂਗਾ ਪਿਛਲੇ ਇੱਕ ਸਾਲ ਤੋਂ, ਕਹੀ ਤਾਂ ਜਾਨਾ ਕਿ ਮੈਨੂੰ ਇੱਕ ਸਵਾਲ, ਮੈਂ 50-60 ਸਵਾਲ ਦਿੱਤੇ ਨੇ, ਬਹੁਤ ਸਾਰੇ ਕਾਲਿੰਗ ਅਟੈਂਸ਼ਨ ਮੋਸ਼ਨ ਦਿੱਤੇ ਨੇ, ਕੁਝ ਨਹੀਂ ਲੱਗਾ ਮੇਰਾ।
ਪਰ ਕਹਿੰਦਾ ਜੀ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ। ਬਾਜਵਾ ਸਾਹਿਬ, ਤੁਸੀਂ ਬੋਲੋ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ। ਇਹਦੇ ਪਿਓ ਦਾ ਸਦਨ ਨਹੀਂਗਾ ਇਹ, ਇਹਦੀ ਕੋਈ ਨਿੱਜੀ ਜਾਇਦਾਦ ਨਹੀਂ, ਇਹ ਸਿਰਫ ਉਹਦਾ ਕਸਟੋਡੀਅਨ ਆ, ਇਹਨੇ ਸਿਰਫ ਕਾਰਵਾਈ ਚਲਾਉਣੀ ਆ। ਪਰ ਬਾਜਵਾ ਨੂੰ ਕਹਿੰਦਾ ਜੀ ਕਿ ਤੁਸੀਂ ਬੋਲੋ, ਖਹਿਰੇ ਨੂੰ ਮੈਂ ਬੋਲਣ ਨਹੀਂ ਦੇਣਾ। ਸਾਹਮਣੇ ਸਪਸ਼ਟ ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ, ਕਮ ਦਿਲੇ ਦੀ, ਚਿੜੀ ਜਿੰਨਾ ਦਿਲ ਹੈ ਇਸ ਬੰਦੇ ਦਾ। ਹੁਣ ਉਹਦੇ ਚ ਦੋ ਗੱਲਾਂ ਮੇਰੇ ਸਾਹਮਣੇ ਨਜ਼ਰ ਆਈਆਂ। ਜਾਂ ਤਾਂ ਇਹਦੇ ਮਨ ਵਿੱਚ ਕੋਈ ਮੇਰੇ ਪ੍ਰਤੀ ਕੋਈ ਬਹੁਤ ਭੈੜੀ ਰੰਜਿਸ਼ ਹੈ ਜ਼ਾਤੀ, ਇਹਨੂੰ ਦੱਸਣਾ ਚਾਹੀਦਾ ਸਪੀਕਰ ਕੁਲਤਾਰ ਨੂੰ ਕਿ ਕੀ ਰੰਜਿਸ਼ ਹੈ। ਕੋਈ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕੀਤਾ, ਕੋਈ ਤੇਰੇ ਘਰ ਤੇ ਕਬਜ਼ਾ ਕੀਤਾ, ਕੋਈ ਤੇਰੇ ਨਾਲ ਮੇਰਾ ਮੁਕੱਦਮਾ ਚੱਲਦਾ। ਅਗਰ ਉਹ ਗੱਲ ਨਹੀਂ ਗੀ ਤੇ ਦੂਜੀ ਗੱਲ ਹੈ ਫਿਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉੱਤੋਂ ਹਦਾਇਤ ਕੀਤੀ ਇਹਨਾਂ ਨੂੰ ਕਿ ਖਹਿਰੇ ਨੂੰ ਬਿਲਕੁਲ ਬੋਲਣ ਨਹੀਂ ਦੇਣਾ ਤੇ ਇਹ ਉਹਦਾ ਐਗਜ਼ੀਕਿਊਟਰ ਆ। ਜਿਵੇਂ ਫਾਂਸੀ ਦਿੰਦੇ ਨਾ ਜਲਾਦ ਖੜੇ ਕੀਤੇ ਹੁੰਦੇ ਨੇ, ਇਹ ਜਲਾਦ ਆ ਇਹ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਿਣ ਤੇ। ਔਰ ਮੈਂ ਅਗਲੀ ਗੱਲ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਹਮੇਸ਼ਾ ਸਤਿਕਾਰ ਕਰਦੇ ਰਹੇ ਹਾਂ ਸਪੀਕਰ ਸਾਹਿਬ, ਸਪੀਕਰ ਸਾਹਿਬ ਸਾਰੀ ਦੁਨੀਆ ਕਹਿੰਦੀ ਹੈ। ਇਸ ਕੁਲਤਾਰ ਨੂੰ ਆ ਹੁਣੇ ਥੋੜੇ ਦਿਨ ਪਹਿਲਾਂ ਬਲਕਾਰ ਸਿੰਘ ਇੱਕ ਰਾਮਪੁਰੇ ਫੂਲ ਦਾ ਐਮਐਲਏ, ਉਹਨੇ ਕਿਹਾ ਓਏ ਗੁੱਲੀ ਘਾੜਿਆ ਕੁਲਤਾਰ, ਮਤਲਬ ਰਾਮਗੜੀਆ ਬਰਾਦਰੀ ਸਾਡੀ ਬਹੁਤ ਸਤਿਕਾਰਯੋਗ ਹੈ, ਉਹਨੂੰ ਕਹਿੰਦਾ ਗੁੱਲੀ ਘਾੜਿਆ ਇਹ। ਉਹਦਾ ਤਾਂ ਕੋਈ ਗੁੱਸਾ ਨਹੀਂ ਕੀਤਾ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ, ਉਹਨੂੰ ਤਾਂ ਬੋਲਣ ਤੋਂ ਰੋਕਦਾ ਨਹੀਂਗਾ। ਫਿਰ ਇਸ ਤੋਂ ਪਹਿਲਾਂ ਲਾਲਜੀਤ ਭੁੱਲਰ ਨੇ ਕਿਹਾ ਇਹ ਜਿਹੜੇ ਤਰਖਾਣ ਨੇ ਇਹ ਗੁੱਲੀਆਂ ਘੜਦੇ ਨੇ, ਗੁੱਲੀ ਘੜਦੇ। ਫਿਰ ਰਾਮਗੜੀਆ ਬਰਾਦਰੀ ਦੀ ਅਪਮਾਨ ਕੀਤਾ। ਉਦੋਂ ਤਾਂ ਕੁਲਤਾਰ ਸੰਧਵਾਂ ਨੂੰ ਕੋਈ ਸ਼ਬਦ ਚੁਭੇ ਨਹੀਂਗੇ। ਇਸ ਲਈ ਮੇਰੇ ਵੀਰੋ, ਇਹਨਾਂ ਨੇ ਨਾ ਇਸ ਦੀ ਪਵਿੱਤਰ ਸਦਨ ਦੀ ਜਿਹੜੀ ਅਹਿਮੀਅਤ ਸੀਗੀ ਉਹ ਤਹਿਸ ਨਹਿਸ ਕਰ ਦਿੱਤੀ ਆ ਔਰ ਇੱਕ ਫੌਜ ਖੜੀ ਕਰ ਲਈ ਅੰਦਰ 91 92 ਬੰਦਿਆਂ ਦੀ, ਬਸ ਸ਼ੋਰ ਮਚਾਉਣ ਜੋਗੇ ਨੇ, ਝੂਠ ਬੋਲਣ ਜੋਗੇ ਨੇ। ਕੱਲ ਬਾਜਵਾ ਸਾਹਿਬ ਨੇ ਕਿਹਾ ਕਿ ਤੁਸੀਂ ਕਿਸਾਨਾਂ ਦੇ ਅੰਦੋਲਨ ਨੂੰ ਤਹਿਸ ਨਹਿਸ ਕੀਤਾ, ਬੁਲਡੋਜ਼ ਕੀਤਾ, ਤੁਸੀਂ ਉਹਨਾਂ ਦੇ ਆਗੂ ਫੜੇ ਨੇ, ਤੇ ਕੁਲਦੀਪ ਧਾਲੀਵਾਲ ਖੜ ਕੇ ਤੇ ਹੋਰ 5-7 ਐਮਐਲਏ ਖੜ ਕੇ ਕਹਿੰਦੇ ਜੀ ਅਸੀਂ ਤਾਂ ਕੀਤਾ ਹੀ ਕੁਛ ਨਹੀਂਗਾ। ਦਿਨ ਦਿਹਾੜੇ ਝੂਠ ਸਦਨ ਦੇ ਅੰਦਰ। ਇੱਥੋਂ ਦਾ ਲਾਈਵ ਬੋਗਸ ਹੈ, ਇੱਥੋਂ ਦਾ ਮੇਨ ਸਟ੍ਰੀਮ ਚੈਨਲ ਜਿਹੜੇ ਲਾਈਵ ਦਿਖਾਉਂਦੇ ਨੇ, ਜਦੋਂ ਖਹਿਰੇ ਨਾਲ ਉਦੋਂ ਕੱਟ ਦਿੰਦੇ ਨੇ, ਔਰ ਜਦੋਂ ਆਪੋਜੀਸ਼ਨ ਬੋਲਦੀ ਉਹਨਾਂ ਨੂੰ ਐਡੀ ਵੱਡੀ ਸਕਰੀਨ ਵਿੱਚ ਦਿਖਾਉਂਦੇ ਨੇ, ਤੇ ਜਦੋਂ ਆ ਬੋਕਰ ਪਾਰਟੀ ਬੋਲਦੀ ਉਦੋਂ ਇਹਨਾਂ ਦੇ ਮੂੰਹਾਂ ਦੇ ਵਿੱਚ ਕੈਮਰੇ ਵਾੜਦੇ ਨੇ ਮੇਰੇ ਵੀਰੋ। ਸੋ ਇਹ ਅਸਲੀਅਤ ਇਸ ਦੀ ਹੈ। ਮੈਂ ਕੀ ਉਠਾਉਣਾ ਸੀ ਮਸਲਾ ਆ, ਮੈਂ ਸਾਰੀ ਰਿਸਰਚ ਕਰਕੇ ਆਇਆ ਸੀਗਾ। ਮੈਂ ਮਸਲਾ ਕੀ ਉਠਾਉਣਾ ਸੀਗਾ ਕੱਲ ਗਵਰਨਰ ਦੇ ਭਾਸ਼ਣ ਵਿੱਚ ਕਿ